ਲੋ ਜੀ, ਐਤਵਾਰ ਦਾ ਇੱਕ ਹੋਰ ਵਲੌਗ। ਆਪਾਂ ਹੁਣ ਬਾਬੇ ਦੇ ਲੜੀਆਂ ਬੰਨ੍ਹ ਰਹੇ ਆ। ਲੰਗਰ ਹੈ 1 ਤਰੀਕ ਨੂੰ, ਸਾਰੇ ਜਾਣੇ ਪੁੱਜਣਾ ਲੰਗਰ ਤੇ। ਲੰਗਰ 1 ਤਰੀਕ ਨੂੰ ਹੋ ਰਿਹਾ ਹੈ, ਬਾਬਾ ਜੀ ਦਾ ਜਨਮ ਦਿਹਾੜਾ ਆ, ਆਪਾਂ ਲੰਗਰ ਕਰਾਵਾਂਗੇ। ਵੱਧ ਤੋਂ ਵੱਧ ਸੰਗਤ ਪੁੱਜੋ। ਤਾਂ ਲੜੀਆਂ ਦਾ ਕੰਮ ਚੱਲ ਰਿਹਾ।
ਹਾਂਜੀ।
ਮੁੰਡੇ ਲੱਗੇ ਹੋਏ ਆ ਸਾਡੇ।
ਥੋੜਾ ਐ ਨੂੰ ਕਰ ਵੀਰ, ਬੱਬੂ ਵੀਰ, ਬੱਬੂ ਵੀਰ।
ਸਾਡਾ ਪ੍ਰਧਾਨ, ਪ੍ਰਧਾਨ ਸਾਹਿਬ ਬਾਰੇ ਦੱਸ ਯਾਰ।
ਇਹ ਸਾਡੇ ਪ੍ਰਧਾਨ ਸਾਹਿਬ ਜੀ, ਇਹਨਾਂ ਨੇ ਕਮੇਟੀ ਮੈਂਬਰ ਪਹਿਲੇ ਪਹਿਲੇ ਤੌਰ ਦੀ
ਜਿਨ੍ਹਾਂ ਤੋਂ ਕਮੇਟੀ ਸ਼ੁਰੂ ਹੋਈ ਹੈ ਗੋਧਾਂ ਦੀ ਜੀ, ਇਹ ਉਹਨਾਂ ਚੋਂ ਹੈ। ਇਹ ਸਰੋਪਿਆਂ ਦੀਆਂ ਪੇਟੀਆਂ ਭਰੀਆਂ ਹੋਈਆਂ ਹੈ।
ਕਬੱਡੀ ਕੱਪ ਜੇਤੂ।
ਲੱਕੀ ਬਾਰੇ ਦੱਸੋ।
ਇਹ ਲੱਕੀ ਜੀ, ਇਹ
ਬਹੁਤ ਮਿਹਨਤ ਕਰਦੇ ਆ।
ਇਹ ਬਹੁਤ
6 ਫੁੱਟ ਗੱਭਰੂ।
6 ਫੁੱਟ।
ਫੌਜੀ ਹੁਣੀ।
ਇਹ ਮੁੰਡਾ
ਬਹੁਤ ਹੀ ਸੇਵਾ ਨਿਭਾ ਰਹੇ ਆ।
ਖੇਲ ਖਤਮ।
ਸੁੰਮੀ ਹੁਣੀ ਵੀ ਲੱਗੇ ਹੋਏ ਆ। ਲੜੀਆਂ ਮੁੰਡਿਆਂ ਨੇ ਬੰਨ੍ਹ ਛੱਡੀਆਂ ਆ, ਆਪਾਂ ਤਾਂ ਇਹਨਾਂ ਨੂੰ ਬਸ ਕੌਨਫੀਡੈਂਸ ਹੀ ਦੇ ਸਕਦੇ ਹਾਂ।
ਬੁਰਸ਼ ਕਰ ਰਿਹਾ ਮੁੰਡਾ।
ਕਾਲੂ ਭਾਜੀ ਹੁਣੀ ਸੇਵਾ ਚ ਇੰਨੇ ਲੀਨ ਹੈ, ਇਹ ਬੁਰਸ਼ ਕਰਦੇ ਕਰਦੇ ਹੀ ਸੇਵਾ ਕਰਨ ਆ ਗਏ ਆ।
ਇਹ ਮੁੰਡੇ।
ਰੋਨੀ ਭਾਜੀ ਦਮਾਲਿਆਂ ਵਾਲੇ।
ਮੱਥਾ ਟੇਕ ਕੇ ਗਰਾਊਂਡ ਭਰਦਾ ਮੁੰਡਾ।
ਇਹ ਵੀ ਆ ਗਏ ਆ, ਦੇਖ ਸਕਦੇ ਆ ਤੁਸੀਂ ਇਹਨਾਂ ਨਾਲ ਆਪਾਂ।
ਕੀ ਹਾਲ ਚਾਲ ਭਾਜੀ?
ਜੇ ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਹੀ ਸੋਹਣੀ ਆਵਾਜ਼ ਹੈ ਮੁੰਡੇ ਦੀ, ਜੈਕਾਰਿਆਂ ਵਾਲੀ ਆਵਾਜ਼ ਹੈ।
ਲਾ ਲਾ ਕੇ ਗਾਈਦਾ ਮੁੰਡਾ।
ਬਾਕੀ ਸਾਡੇ ਪ੍ਰਧਾਨ ਸਾਹਿਬ ਬਹੁਤ ਹੀ ਮੌਜੂਦਾ, ਬਹੁਤ ਹੀ ਕੰਮ ਕਰ ਰਹੇ ਆ, ਦੇਖ ਸਕਦੇ ਤੁਸੀਂ।
ਉਹ ਦੇਖੋ ਜੀ।
ਭਾਈ ਮਾਈਕ ਫੜਿਓ 2 ਮਿੰਟ।
ਸਾਡਾ ਪਿੰਡ ਗੋਧਾ ਵਜੀਰਾ, ਅੱਜ ਅਸੀਂ ਮਿਹਨਤ ਕਰ ਰਹੇ ਹਾਂ, ਕੱਲ ਨੂੰ ਸਾਡੀ ਪੀੜ੍ਹੀ, ਨੌਜਵਾਨ ਪੀੜ੍ਹੀ।
ਉਹ ਮਿੱਠੂ ਜੀ।
ਮਿੱਠੂ ਕੁੱਤਾ ਘੁਮਾ ਰਿਹਾ ਏ। ਨੌਜਵਾਨ ਪੀੜ੍ਹੀ।
ਪੀੜ੍ਹੀ ਨਹੀਂ ਦੇਣੀ ਵਿੱਚ।
ਕੈਮਰਾਮੈਨ।
ਇੱਧਰ ਇਹਦੀ ਵੀਡੀਓ ਬਣਾ ਹੁਣ ਯਾਰ। ਹੈਲੋ।
ਉਹ ਤੂੰ ਮੈਨੂੰ ਪਤਾ ਕੀ ਬੋਲਣਾ, ਮੈਨੂੰ ਲੱਗ ਗਿਆ ਪਤਾ ਕੀ ਬੋਲਣਾ।
ਗੋਰੇ ਬਣਾਏ ਜੀ।
ਗਾਲਾਂ ਨਹੀਂ ਕੱਢਣੀਆਂ। ਐਡੀ ਦੇ ਕੁੜੀ।
ਵਾਲੀਬਾਲ ਦੇ ਪਲੇਅਰ ਏਡੀ ਦੇ ਕੁੜੀ ਹੈ ਵੀ ਕੋਈ ਕੰਮ।
ਪੌੜੀ ਫੜ ਯਾਰ ਜਾ ਕੇ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਉਹਨਾਂ ਨੇ ਹੀ ਸੇਵਾ ਕਰਨੀ ਹੈ। ਦੇਖ ਸਕਦੇ ਤੁਸੀਂ।
ਗਾਇਸ, ਇਹ ਸਾਡਾ ਰੋਨੀ ਸੇਵਾ ਪੂਰੀ ਨਿਭਾਉਂਦਾ ਆ।
ਉਹ ਸਬਸਕ੍ਰਾਈਬ।
ਇਹ ਵਲੋਗ ਬਹੁਤ ਵਧੀਆ ਬਣਾਉਂਦਾ ਮੁੰਡਾ, ਪੂਰੀ ਮਿਹਨਤ ਕਰਦਾ ਪਿਆ।
ਚੈਨਲ ਦਾ ਨਾਮ Gourav.13।
Gaurav Joshi, Gaurav Joshi.
ਬਹੁਤ ਪਿਆਰ ਦਿਓ ਇਹਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਸ਼ੇਅਰ ਵੀ ਕਰੋ।
ਲਾਈਕ ਕਮੈਂਟ ਸ਼ੇਅਰ।
ਆਹ ਮੁੰਡਾ ਆਪਣੀ ਕਾਮਯਾਬੀ ਨੂੰ ਦੱਸ ਰਹੇ ਸਾਰਿਆਂ ਨੂੰ।
ਥੋੜਾ ਲਾਗੇ ਕਰ ਮੈਂ।
ਹੋਰ ਡੈਡੀ ਜੀ।
ਡੈਡੀ ਹੁਣੀ ਬਾਹਰ ਜਾ ਰਹੇ ਅੱਜ।
ਫੌਜੀ ਵੀ ਪੂਰੀ ਮਿਹਨਤ ਕਰਦਾ ਹੋਇਆ।
ਫੌਜੀ ਕੈਮਰੇ 'ਚ ਘੱਟ ਆਂਦਾ, ਇਹਨੂੰ ਕੈਮਰੇ ਲਿਆਇਆ ਜਾਵੇ।
ਨਜ਼ਰਾਂ ਚ ਆਏ ਹੋਏ।
ਇਹ ਮੁੰਡੇ ਨੇ
ਕਾਲੂ ਹੁਣਾਂ ਦੀਆਂ ਥੋੜੀਆਂ ਪੁਰਾਣੀਆਂ ਯਾਦਾਂ ਦੇਖੀਆਂ ਆਪਾਂ, ਬਹੁਤ ਹੀ ਸੋਹਣੀ ਹੈਗੀ ਜੋ ਲਾਈਨ ਕਾਲੂ ਹੁਣਾਂ ਦੀ ਸ਼ੁਰੂ ਤੋਂ ਬਹੁਤ ਆ।
ਕਲਮਾਂ ਵੀ ਬੜੀਆਂ ਕੀਤੀਆਂ ਮੁੰਡੇ ਨੇ।
ਲੱਕੀ ਵੀ ਕਹਿੰਦੇ ਸੀਰਾ ਹੀ ਕਰਾਉਂਦਾ ਸੀਗਾ ਪਹਿਲਾਂ।
ਲੱਕੀ ਗੋਲੂ।
ਲੱਕੀ।
ਇਹ ਕਿਹੜੇ ਦਾੜ੍ਹੀ ਵੀ ਨਹੀਂ ਆਈ ਹੋਈ ਇੱਥੇ।
ਉਹ ਸਾਲਾ ਯਾਰ।
ਬਹੁਤ ਫੁੱਟ ਗੱਭਰੂ।
ਬਹੁਤ ਦੁੱਖ ਹੁੰਦਾ ਉਹਨਾਂ ਨੂੰ।
ਬਹੁਤ ਹੀ ਦੁੱਖ ਦੱਸਿਆ ਜਾ ਰਿਹਾ ਹੈ।
ਬਹੁਤ ਦੁੱਖ ਲੱਗ ਰਿਹਾ ਜਿਹਨੇ ਦਿਹਾੜੀ
ਦੇਖ ਸਕਦੇ ਤੁਸੀਂ, ਮਿਹਨਤ ਕਰਨ ਵਾਲੇ ਦੋ ਕੀ ਆ, ਬਾਕੀ ਤੁਹਾਡੇ ਲੱਗਾ ਚਵਲਾਂ ਹੀ ਮਾਰਨ ਆਏ ਹੋਏ ਆ।
ਪੱਬੂ ਵੀ, ਪੱਬੂ ਵੀ, ਪੱਬੂ ਵੀ ਪੂਰੀ ਮਿਹਨਤ ਲਾਉਂਦਾ ਵਾ।
ਬਹੁਤ ਹੀ ਕੰਮ ਚੱਲ ਰਿਹਾ। ਪ੍ਰਧਾਨ ਸਾਹਿਬ ਨਾਰਾਜ਼ ਹੋ ਰਹੇ ਆ, ਕੰਮ ਕੋਈ ਨਹੀਂ ਕਰ ਰਿਹਾ। ਕੰਮ ਤਾਂ ਆਪ ਹੀ ਕਰਨਾ ਪੈ ਰਿਹਾ, ਆਪਾਂ ਤਾਂ ਬਸ ਵੀਡੀਓ ਹੀ ਬਣਾਉਣੀ ਹੈ। ਪ੍ਰਧਾਨ ਸਾਹਿਬ ਤੁਹਾਨੂੰ ਦੱਸਣਗੇ ਲੰਗਰ ਬਾਰੇ ਜੀ। ਲੰਗਰ ਦੱਸਿਆ ਕਦੋਂ ਹੈ?
ਪਹਿਲੀ ਤਰੀਕ, 3 ਫਰਵਰੀ, ਦਿਨ ਐਤਵਾਰ।
ਦਿਨ ਐਤਵਾਰ। ਮਾਮਾ ਕੇ ਸੰਗਤ ਜਿੱਥੋਂ ਤੱਕ ਵੀ ਵੀਡੀਓ ਜਾ ਰਹੀ ਹੈ, ਸਾਰੇ ਪੁੱਜਣ ਦੀ ਕਿਰਪਾਲਤਾ ਕਰੋ।
ਰਵਿਦਾਸ ਮਹਾਰਾਜ ਦਾ ਬਹੁਤ ਵੱਡਾ ਲੰਗਰ।
ਵੀਡੀਓ 1 ਤਰੀਕ ਤੋਂ ਬਾਅਦ ਅਪਲੋਡ ਕਰਨੀ ਆ। ਵੀਡੀਓ 1 ਤਰੀਕ ਤੋਂ ਬਾਅਦ ਅਪਲੋਡ ਕਰਨੀ ਆ।
ਹੋਰ ਕੀ ਹਾਲ ਚਾਲ ਨੇ ਸੰਗਤਾਂ ਦੇ? ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ, ਪ੍ਰਭਾਤ ਫੇਰੀ।
ਬਾਟਾ ਦੇ ਇੱਥੇ, ਬਾਟਾ ਦੇਣਾ ਹੀ ਇੱਥੇ।
ਓ
ਗੱਠ ਨਹੀਂ ਯਾਰ, ਬਾਟਾ ਦੇ ਇੱਕ ਤੋਂ ਚਲਿਆ ਨਾ।
ਬਹੁਤ ਹੀ ਅੱਛਾ ਵਰਕ ਕਰ ਰਹੇ ਆ ਮੁੰਡੇ।
ਕੱਟ ਕੇ ਗੱਠ ਦੇਣੀ ਹੈ।
ਪੱਬੂ ਵੀ, ਐਡੀ ਦੇ ਕੁੜੀ।
ਦੇਖ ਸਕਦੇ ਤੁਸੀਂ, ਕੰਮ ਬਹੁਤ ਹੀ ਜ਼ੋਰਾਂ ਨਾਲ ਚੜਿਆ ਹੋਇਆ ਹੈ।
ਸੁੰਮੀ ਸਾਡਾ ਭਰਾ,
ਸੁੰਮੀ ਵੀ ਆਇਆ ਹੋਇਆ।
ਸੁੰਮੀ ਪੂਰੀ ਸੇਵਾ ਨਿਭਾਉਂਦਾ ਮੇਰੇ ਵੀਰੋ।
ਦੇਖ ਸਕਦੇ ਆ।
ਇੱਥੇ ਇੱਥੇ ਬੰਦ।
ਸਰੋਪੇ ਲੈ ਲੈ ਕੇ ਓ ਭਾਈ ਹੁਣੀ, ਜਿਨ੍ਹਾਂ ਤੋਂ ਆਪਾਂ ਸੇਵਾ ਕਰਨੀ ਸਿੱਖੀ ਹੋਈ ਹੈ, ਸਾਡੇ ਵਿੱਚ ਆ ਚੁੱਕੇ ਆ, ਸੇਵਾ ਕਰਨੀ ਸਿੱਖੀ ਹੋਈ ਹੈ ਵੀਰਾਂ ਦਾ।
ਕੁਝ ਸਮਾਂ ਮੈਂ ਮੁੰਡੇ।
ਚਲੋ ਚਲੋ, ਜੈ ਬਾਬੇ ਦੀ।
ਜੈ ਬਾਬੇ ਦੀ, ਖਤਮ ਹੁੰਦਾ ਇੱਥੇ।
ਜੈਕਾਰਾ ਲਾਤਾ ਵਾ।
ਜੈਕਾਰਾ ਲੱਗਿਆ ਹੋਇਆ।
ਗੱਠ
ਬੋਲ ਬੋਲ। ਹੈਲੋ, ਮਾਈਕ ਫੇਰ ਫੜਾ ਦਿੱਤਾ ਹੈ ਬਲੌਗਰ ਸਾਹਿਬ। ਇਹ ਬਲੌਗ ਅਪਲੋਡ ਹੋ ਜਾਏਗਾ, ਸਭ ਦੇਖਣਗੇ ਇਹਨੂੰ YouTube ਤੇ।
ਅੱਜ ਪਤੰਗ ਵੀ ਉਡਾਏ ਜਾਣਗੇ।
ਪਤੰਗ ਅੱਜ ਕਹਿੰਦੇ ਬਸੰਤ ਦੱਸੀ ਜਾ ਰਹੀ ਹੈ। ਲੱਕੀ ਕਹਿ ਰਿਹਾ ਮੁਕੇਰੀਆਂ ਵੀ ਅੱਜ ਹੀ ਹੈ ਬਸੰਤ। ਫੋਨ ਆ ਗਏ ਇਹਨੂੰ।
ਅੱਜ ਬਸੰਤ ਪੰਚਮੀ ਮਨਾਈ ਜਾਏਗੀ।
ਅੱਜ ਵੱਡੇ ਵੱਡੇ ਪਤੰਗ ਉੱਡਣਗੇ, ਦੇਖ ਸਕਦੇ ਨੇ 40 40 ਵਾਲੇ।
ਆ ਵੀ ਬਣਾਈ ਬੰਦੀ ਨੇ।
ਤਾਏ ਨੂੰ ਅੱਜ ਹੀ ਸਵੇਰੇ ਸਰੋਪਾ ਮਿਲਿਆ ਆ। ਤਾਇਆ ਬਹੁਤ ਹੀ ਖੁਸ਼ ਆ ਅੱਜ।
ਸੇਵਾ ਵੀ ਨਿਭਾ ਰਿਹਾ।
ਸੇਵਾ ਵੀ ਨਿਭਾ ਰਿਹਾ। ਇਹ ਨਹੀਂ ਵੀ ਸਰੋਪੇ ਲੈ ਕੇ ਘਰ ਬੈਠਣ ਵਾਲੇ ਜੋ ਆ, ਇਹ ਸੇਵਾ ਵੀ ਪੂਰੀ ਕਰਦੇ ਆ।
ਮਨੋ ਮਨੀ
ਇਹ ਨਹੀਂ ਤੇ ਜਾਮਣੀ।
ਇਹਨਾਂ ਨੇ ਇੱਕ ਪੇਟੀ ਲਾਈ ਹੋਈ ਹੈ।
ਉਹ ਫੜਾ ਗਾਹਾਂ ਜਾਮਣੀ
ਉਹ ਨਹੀਂ ਤਾਂ ਉਹਨੂੰ ਬੰਨ ਲੈਂਦੇ, ਦੂਜੀ ਬੰਨਣ ਦੇ ਲੈ।
ਸਰੋਪਿਆਂ ਨਾਲ ਤਾਂ ਇਹਨਾਂ ਦੀ ਪੇਟੀ ਭਰੋ ਚੁੱਕੀ ਹੈ।
ਕਦੇ ਘਮੰਡ ਨਹੀਂ ਕੀਤਾ।
ਬਾਬਾ ਜੀ, ਬਾਬਾ ਜੀ ਆਏ।
ਬਾਬਾ ਜੀ ਪਤਾ ਨਹੀਂ, ਬਾਬਾ ਜੀ ਵੀ ਬਲੌਗ ਚ ਲੈ ਜਾਣਗੇ, ਜੇ ਮੁੜ ਗਏ ਤਾਂ ਵੀ ਕੋਈ ਚੱਕਰ ਨਹੀਂ। ਸੁੱਤੇ ਉੱਠ ਕੇ ਬਲੌਗ ਚ ਲੈ ਰਹੇ ਆ ਇਹਨਾਂ ਨੂੰ।
ਨੌਜਵਾਨ ਪੀੜ੍ਹੀ।
ਇਹਨਾਂ ਤੋਂ ਹੀ ਸੇਵਾ ਕਰਨੀ ਸਿੱਖੀ ਹੋਈ ਆ ਆਪਣੀ। ਚਿੱਟੇ ਚੌਲ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ।
ਸਵੇਰੇ ਇਹਨਾਂ ਨੂੰ ਪ੍ਰਭਾਤ ਫੇਰੀ ਠਾਲਣਾ, ਇਹ ਤਾਂ ਹੈ ਨਹੀਂ।
ਪ੍ਰਧਾਨ ਸਾਹਿਬ ਬਾਬੇ।
ਸੁੱਤੇ ਸੀ ਯਾਰ।
ਉੱਤੇ ਅਪਲੋਡ ਹੁੰਦੇ ਆ। ਫੌਜੀ ਭਾਜੀ, ਕੁਛ ਦੱਸੋ ਯਾਰ, ਤੁਸੀਂ ਤਾਂ ਏਦਾਂ ਹੀ ਰਹਿਣਾ।
ਭਾਜੀ, ਸਾਰੇ ਜਾਣੇ ਲੰਗਰ ਤੇ ਪੁੱਜਣ। 1 ਫਰਵਰੀ। ਬਹੁਤ ਹੀ ਵੱਡਾ ਲੰਗਰ ਕਰਾਇਆ ਜਾ ਰਿਹਾ ਅਗਲੇ ਮਹੀਨੇ ਪਹਿਲੀ ਤਰੀਕ ਨੂੰ।
ਛੱਡੋ ਵੀਰ, ਜੈਕਾਰਾ ਛੱਡੋ।
ਜੈਕਾਰਾ
ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਬਹੁਤ ਹੀ, ਬਹੁਤ ਹੀ।
ਇੱਕ, ਦੋ, ਤਿੰਨ, ਚਾਰ।
ਰਵਿਦਾਸ ਕੀ ਜੈ।
ਜੈ ਜੈਕਾਰ।
ਜੈਕਾਰਿਆਂ ਨਾਲ ਸੇਵਾ ਨਿਭਾਈ ਜਾ ਰਹੀ ਹੈ।
ਤਾਇਆ ਪੁਰਾਣਾ ਖੁੰਡ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ।
ਉਹ ਹੋਰ ਰੰਗ ਫੜ।
ਇਹ ਖੁੰਡ ਵੀ ਕਹਿੰਦੇ ਪੁਰਾਣਾ ਹੋ ਚੁੱਕਿਆ, ਇਹ ਖੁੰਡ ਵੀ ਕਿਸੇ ਵੇਲੇ ਵੀ ਝੜ ਸਕਦਾ।
ਲੜੀ ਦਾ ਨਹੀਂ ਲਗਾਤਾਰ ਉਹਦੀ।
ਇਹ ਖੁੰਡ ਵੀ ਕਿਸੇ ਵੇਲੇ ਵੀ ਝੜ ਸਕਦਾ। ਇਹ ਖੁੰਡ ਬਹੁਤ ਪੁਰਾਣੇ ਆ, ਇਹ ਪੁੱਟੇ ਨਹੀਂ ਜਾਣੇ, ਇਹ ਪੁੱਟੇ ਨਹੀਂ ਜਾਣੇ। ਕੰਮ ਕਰਨ ਵਾਲੇ ਤਾਂ ਦੋ ਚਾਰ ਹੀ ਹੈ, ਬਾਕੀ ਤਾਂ ਰੌਣਕ ਮੇਲੇ ਵਾਲੇ ਹੀ ਹੈ। ਕੰਮ ਹੁੰਦਾ ਪਤਾ ਲੱਗਦਾ, ਮੁੰਡਾ ਕੰਮ ਕਰਦਾ।
ਜਿਹੜੇ ਜਿਹੜੇ ਆਂਦੇ ਬੰਦੇ ਨਾਲ ਨਾਲ ਲਈ ਜਾਓ।
ਉਸਤਾਦ ਜੀ, ਪੁਰਾਣੇ ਉਸਤਾਦ, ਉਸਤਾਦ ਲਾਲੂ ਭਾਈ ਹੁਣਾਂ ਦੇ ਡੈਡੀ ਬਾਹਰੋਂ ਬਾਹਰੋਂ ਸਾਡੀਆਂ ਵੀਡੀਓ ਦੇਖ ਰਹੇ ਆ।
ਬਾਹਰੋਂ ਸਾਡੀ ਵੀਡੀਓ ਦੇਖ ਰਹੇ ਨੇ, ਸੇਵਾ ਆਪਾਂ ਨਿਭਾ ਦਿੰਦੇ ਆ।
ਦੱਸੋ ਭਾਈ ਕੋ ਸੰਗਤ ਬਾਰੇ, ਮਾਈਕ ਦੇ, ਮਾਈਕ ਦੇ।
NRI ਵੀਰ।
ਲਾਲੂ ਹੁਣੀ ਦੇਖਣ ਦੇ ਹੋ।
ਲਾਲੂ ਭਾਈ ਉਹਨਾਂ ਦੇ ਡੈਡੀ ਜੀ, ਡਾਕਟਰ ਸਾਹਿਬ।
ਆਪਾਂ ਉਹਨਾਂ ਤੋਂ ਕੁਝ ਸ਼ਬਦ ਬਿਆਨ ਕਰਦੇ ਆ।
ਓ ਯਾਰ, ਥੱਲੇ
ਥੋੜੀ ਥੋੜੀ ਸੰਗ ਦੇ, ਥੋੜੀ ਥੋੜੀ ਸੰਗ ਹੈ ਵਿਚਾਰੇ ਦੇ।
ਸਾਹਿਬ ਚਾਹ ਦੀ ਸੇਵਾ ਨਿਭਾ ਰਹੇ ਨੇ।
ਥੋੜੀ ਥੋੜੀ ਚਾਹ ਦੀ ਸੇਵਾ, ਗੁੜ ਵਾਲੀ ਚਾਹ ਲੈਚੀਆਂ ਪਾ ਕੇ, ਗੁੜ ਵਾਲੀ ਚਾਹ।
ਔਰ ਇਹ ਗੁੜ ਵਾਲੀ ਚਾਹ ਥਾਣੇਦਾਰ ਜੀ ਦੇ ਘਰ।
ਦੇਖ ਸਕਦੇ ਗੁੜ ਵਾਲੀ ਚਾਹ।
ਇਹ ਹੈ ਫੌਜੀ।
ਫੌਜੀ ਬਹੁਤ ਸੇਵਾ ਕਰ ਰਿਹਾ ਬਾਬਾ ਜੀ, ਫੌਜੀ ਦੀ ਸੇਵਾ ਹੈ।
ਕੰਮ ਕਰਦਾ ਪਤਾ ਲੱਗਦਾ ਫੌਜੀ ਦਾ,
ਉਹ ਮੁੰਡੇ ਪੌੜੀ ਮੈਂ ਕਿਹਾ ਅੱਗੇ ਪਾਉਣਾ, ਉਹ ਪੌੜੀ ਵਾਲੇ ਚੜ੍ਹ।
ਸਾਈਕਲ ਲੈ ਕੇ ਲਾਲੂ।
ਅਰਵਿੰਦਰ, ਪੌੜੀ ਵਾਲੇ
ਪੌੜੀ ਲੈ ਕੇ ਜਾ ਯਾਰ, ਏਡੀ ਦੇ ਕੁੜੀ, ਗੱਲ ਲਾ ਇਹਨੂੰ ਉਹੀ ਏਡੀ ਦੇ। ਯਾਰ ਅਪਲੋਡ ਕਰਨਾ ਤੂੰ ਕੀ ਯਾਰ, ਖੋਹ ਇੱਥੋਂ। ਮੈਂ ਗਏ ਸਾਰੇ ਦਿਮਾਗ ਕਿੱਧਰ ਹੈ? ਰਾਤ ਵਾਲੇ ਦਿਮਾਗ ਚਲੇ ਇਹਦਾ।
ਮੈਂ ਖੋਏ।
ਦੇਖ ਸਕਦੇ ਤੁਸੀਂ, ਆਹ ਦੇਖੋ ਮੁੰਡਾ ਪੌੜੀਆਂ ਚੜ੍ਹ ਰਿਹਾ, ਏਡੀ ਦੇ ਕੁੜੀ ਹੈ ਵੀ।
ਕੋਈ ਤਾਂ ਕੰਮ ਆਈ।
ਕੋਈ ਤਾਂ ਕੰਮ ਆਈ।
ਇਹ ਬੁੱਕੀ ਨਹੀਂ
ਉੱਚੀ ਜਗ੍ਹਾ ਤੋਂ ਵਲੋਗ ਬਣਾਵਾਂਗੇ। ਲੱਕੀ ਤੂੰ ਤਾਂ ਆ ਜਾ, ਏਦਾਂ ਹੀ ਆਇਆ ਤੂੰ ਥੋੜਾ ਬਹੁਤਾ ਹੀ। ਲੱਕੀ ਹੁਣੀ ਵੀ ਸੇਵਾ ਨਿਭਾਉਂਦੇ ਆ। ਕਟਰ ਦੀ ਸੇਵਾ ਇਹਨਾਂ ਦੇ ਘਰੋਂ ਹੀ ਆਈ ਹੈ। ਕਟਰ ਦੇਖੋ ਮੁੰਡਾ ਕੱਢ ਰਿਹਾ ਬਾਹਰ, ਬਾਰ ਬਾਰ ਕਟਰ ਦੀ ਸੇਵਾ ਨਿਭਾ ਰਿਹਾ। ਸੁਮੀ ਪੌੜੀ ਸਾਂਭ ਰਿਹਾ। ਫੌਜੀ ਕਹਿੰਦੇ ਮੇਰਾ ਵੀ ਲੜੀਆਂ ਚ ਉਲਝਿਆ ਹੋਇਆ, ਨੀਲੇ ਰੰਗ ਦੀ ਲੜੀ ਚ ਉਲਝਿਆ ਹੋਇਆ ਫੌਜੀ।
ਓਏ ਕੱਢ ਪੁੱਜਾ ਭੈਣ।
ਹੈ ਪਾਗਲ, ਮੈਂ ਤਾਂ ਹੀ ਉਧਰ ਨੂੰ ਕੀਤੀ।
ਬਹੁਤ ਹੀ ਚੱਕਾ ਜਾਮ, ਸਾਈਡ ਦਿੱਤੀ ਜਾਵੇ, ਸਾਈਡ, ਸਾਈਡ ਦੇ ਦਿਓ। ਠਾਕਰ ਸਾਹਿਬ ਨੂੰ ਸਾਈਡ ਦਿੱਤੀ ਜਾਵੇ।
ਓਏ ਕੱਢ ਯਾਰ।
ਮੁੰਡੇ, ਇਹ ਮੁੰਡਿਆਂ ਨੂੰ ਕਹਿੰਦੇ ਨਹੀਂ ਨਾ, ਇਹ ਇਕੱਲੇ ਹੀ ਕਰਨਾ ਚਾਹੁੰਦੇ ਆ ਇਹ। ਇਹ ਮੁੰਡਿਆਂ ਨੂੰ ਕਹਿੰਦੇ ਨਹੀਂ ਇਹ। ਇਹ ਸੋਚਦੇ ਆ ਮੁੰਡਿਆਂ ਨੇ ਸਰੋਪੇ ਲੈ ਲੈਣੇ, ਪਰ ਮੁੰਡੇ ਸਰੋਪੇ ਨਹੀਂ ਲੈਂਦੇ। ਵੀਡੀਓ ਬਣਾਉਣੀ ਹੈ।
ਹੋਰ ਹੀ ਨਾ ਕੁਛ ਕਰਦੇ ਇੱਧਰ।
ਹੋਰ ਹੀ ਨਾ ਕੁਛ ਕਰਦੇ।
ਤੂੰ ਤਾਂ ਪਤਾ ਪੁੱਛ ਨਹੀਂ।
ਬਹੁਤ ਹੀ ਸੋਹਣੀ ਸੇਵਾ ਨਿਭਾ ਰਹੇ ਆ ਸਾਡੇ ਸੀਨੀਅਰ।
ਸੀਨੀਅਰ ਕੋਚ, ਕੋਚ ਸਾਡੇ।
ਸੀਨੀਅਰ, ਸੀਨੀਅਰ, ਸੀਨੀਅਰ। ਕੈਮਰਾ ਅਸੀਂ ਅਜੇ ਤੱਕ ਫੇਰ ਨਹੀਂ ਸਕਦੇ ਉਹਨਾਂ ਨਾਲ।
ਇਹਨਾਂ ਨੂੰ ਪੂਰੀ
ਥੋੜੇ ਬਿਆਨ ਅੜ ਰਹੇ ਆ, ਇੱਕ ਵਾਰ ਉਹਨਾਂ ਦੇ ਰੂਬਰੂ ਕਰਾਵਾਂਗੇ। ਬਹੁਤ ਹੀ ਮਾਣਯੋਗ ਸ਼ਖਸੀਅਤ, ਮਹੱਲੇ ਦੇ ਲੜੀਆਂ ਬੰਨ੍ਹਣ ਦੇ ਐਕਸਪਰਟ। ਇਹਨਾਂ ਨੇ ਕੱਲ੍ਹ ਲੜੀਆਂ ਬੰਨ੍ਹੀਆਂ, 250 ਸਨੈਪਾਂ ਭੇਜਤੀਆਂ।
250 ਸਨੈਪਾਂ।
250 ਸਨੈਪਾਂ, ਪਰ ਲੜੀਆਂ ਨੜੀਆਂ ਸਾਰੀਆਂ ਟੇਢੀਆਂ। ਇਹ ਚਾਚਾ ਜੀ, ਸੋਨੂ ਚਾਚਾ ਜੀ, ਸ਼ਬਦ ਬਿਆਨ ਕੀਤੇ ਜਾਣ ਭਾਈ ਕੋਈ।
ਚਾਚਾ ਹਰ ਕੁਆਰਾ ਹੈ।
ਕੁਆਰਾ, ਕੁਆਰਾ ਚਾਚਾ, ਕੁੜੀ ਦੀ ਭਾਲ।
ਕੁੜੀ ਲੱਭੋ।
ਕੁਆਰਾ ਹੀ ਹੈ ਨਾ?
ਕੁਆਰਾ ਹੀ ਹੈ।
ਉਹ ਵਿਆਹਿਆ ਯਾਰ, ਬਾਬਾ, ਬਾਬਾ ਦੱਸਣ ਡਿਆ।
ਕੁਆਰਾ ਭਰਾ।
ਕਿਹੜਾ ਕਹਿੰਦਾ ਵਿਆਹ ਆ?
ਇਹ ਅਪਲੋਡ ਸਭ ਚਾਚੀਆਂ ਤੋਂ ਵੀ ਪੁੱਜੇਗਾ, ਦੇਖ ਲਓ ਇਹਦੇ ਬਿਆਨ। ਉਹ ਸਾਲਾ ਚਮਕੀ, ਉਹ ਤੂੰ ਨਾ ਫੜ ਯਾਰ, ਉਹ ਤੂੰ ਹੈ ਨਹੀਂ ਯਾਰ।
ਉਹ ਠੋਕਣ।
ਦੇਖ ਸਕਦੇ ਮਾਣਯੋਗ ਸ਼ਖਸੀਅਤ ਚਮਕੀਲਾ ਜੀ, ਰੂਬਰੂ ਪੁਰਾਣੇ ਗਾਇਕ, ਆਪਣੀ ਮਧੁਰ ਆਵਾਜ਼ 'ਚ ਕੁਛ ਗਾ ਕੇ ਦੱਸਣਗੇ। ਬੋਲ ਦੇ ਕੋ ਸ਼ਬਦ, 24 ਦਾ ਛੱਡਿਆ ਤੂੰ, ਮਾੜਾ ਜਿਹਾ ਕੋ ਲਾ, ਰਾਗ ਲਾ। ਭਿੰਦਾ ਰੰਗੀਲਾ ਚਮਕੀਲਾ ਜੀ।
ਆ ਗਈ ਆਵਾਜ਼, ਆ ਗਈ, ਆ ਗਈ, ਆ ਗਈ।
ਆਵਾਜ਼ ਵਾਪਸੀ, ਆਵਾਜ਼ ਵਾਪਸੀ ਆਂਦੀ ਹੋਈ।
ਲੱਗਣਗੀਆਂ।
ਇਹ ਮੁੰਡੇ ਬਾਰੇ ਨਹੀਂ ਦੱਸਿਆ, ਇਹ ਮੁੰਡੇ ਬਾਰੇ ਨਹੀਂ ਦੱਸਿਆ। ਮੁੰਡੇ ਬਾਰੇ ਦੱਸ।
ਇਹ ਵੀ ਮੁੰਡਾ ਪ੍ਰਧਾਨ ਹੈ, ਇਹ ਕਲਾਕਾਰ ਮਾਨ ਸਾਹਿਬ।
ਮਾਨ ਸਾਹਿਬ, ਮਾਨ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।
ਬਹੁਤ ਹੀ ਸੋਹਣੀ ਆਵਾਜ਼, ਬਹੁਤ ਹੀ ਸੋਹਣੀ, ਬਹੁਤ ਹੀ ਸੋਹਣੀ ਆਵਾਜ਼। ਸੂਰਾਂ ਦੇ ਬਾਦਸ਼ਾਹ ਚਮਕੀਲਾ ਜੀ, ਸੂਰਾਂ ਦੇ ਬਾਦਸ਼ਾਹ। ਸਾਲਾ ਕੈਮਰਾ ਛੋਟਾ ਪਿਆ ਇਹਦਾ, ਅੱਗੇ ਹੋ ਜੋ। ਬੋਲ ਹੁਣ, ਹੁਣ ਬੋਲ।
ਅਗਲੀ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
जब तक सूरज चांद रहेगा,
ਰਵਿਦਾਸ ਕਾ ਨਾਮ ਰਹੇ। ਇਹ ਤਾਂ ਮੁੰਡਾ ਕਹਿੰਦੇ ਪਾਠੀਆਂ ਦੇ ਘਰੋਂ ਉੱਠਿਆ ਹੈ। ਇਹ ਤਾਂ ਮੁੰਡਾ ਪਾਠੀਆਂ ਦੇ ਘਰੋਂ ਉੱਠਿਆ ਹੈ, ਨਿਰਾ ਹੀ ਪਾਠੀਆ ਹੀ ਹੈ ਇਹ।
ਅਗਲੀ ਲਾ।
ਬਾਕੀ ਤਾਇਆ ਵੀ ਤੁਹਾਨੂੰ,
ਲੈ, ਆ ਲਾ, ਇਹ ਲਾ।
ਤਾਇਆ ਤੁਹਾਨੂੰ ਦੱਸੇਗਾ। ਅੱਜ ਤਾਏ ਨੂੰ ਸਰੋਪਾ ਪਿਆ ਹੋਇਆ, ਇਹਨਾਂ ਦੀ ਪੇਟੀ ਭਰੋ ਚੁੱਕੀ ਹੈ ਸਰੋਪਿਆਂ ਨਾਲ। ਇਹ ਪੇਟੀ ਭਰੋ ਚੁੱਕੀ ਹੈ ਸਰੋਪਿਆਂ ਨਾਲ ਵੀਰ ਜੀ ਤੁਹਾਡੀ।
ਭਾਜੀ, ਦੂਜੀ ਨਵੀਂ ਪੇਟੀ ਬਣਾ ਲਈ।
ਨਵੀਂ ਪੇਟੀ ਬਣਾ ਲਈ ਹੋਈ ਹੈ ਸਰੋਪਿਆਂ ਨੂੰ। ਬਹੁਤ ਸਰੋਪੇ ਇਕੱਠੇ ਕਰ ਰਹੇ ਆ।
ਸਰੋਪੇ, ਸਰੋਪੇ।
ਸਰੋਪਿਆਂ ਦੀ ਕਹਿੰਦੇ ਅਗਲੇ ਸਿਆਲ ਨੂੰ ਰਜਾਈ ਬਣੇਗੀ। ਬਾਕੀ ਜੁੜੇ ਰਹੋ। ਰਵੀ ਭਾਜੀ ਉਹਨਾਂ ਦੇ ਡੈਡੀ ਹੁਣੀ ਆਏ ਆ, ਇਹ ਡਰ ਰਹੇ ਆ ਕੈਮਰੇ ਅੱਗੇ ਆਉਣ ਤੋਂ। ਬੋਲ।
ਉਹ ਵਿਚਾਰੀ ਇੱਧਰ ਚਲੀ ਗਈ ਓਏ।
ਲੱਕੀ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ।
ਸੋਹਣਾ ਕੰਮ ਚੱਲ ਰਿਹਾ ਹੈਗਾ ਬਾਬੇ ਰਵਿਦਾਸ ਜੀ ਦਾ, ਬਹੁਤ ਸੋਹਣਾ।
ਬਾਬੇ ਬਾਰੇ ਚਾਨਣਾ ਤਾਂ ਦੇ।
ਮੁੰਡਿਆਂ ਦੀ ਮਿਹਨਤ ਨਾਲ ਹੀ ਜੋ ਵੀ ਹੈ ਇੱਥੇ ਹੋ ਰਿਹਾ ਕੰਮ।
ਬਾਬਾ ਨਾਰਾਜ਼ ਹੋ ਕੇ ਜਾਂਦਾ। 10% ਹੀ ਰਹਿ ਗਿਆ।
ਅੱਜ ਸਾਨੂੰ ਇੰਨੀ ਭੀੜ ਦਿਖ ਰਹੀ ਹੈ ਇੱਥੇ ਪੂਰੇ ਨੌਜਵਾਨਾਂ ਦੀ। ਕੱਲ
ਫੌਜੀ ਤੋਂ ਇਹੀ ਲੜੀ ਨਹੀਂ ਸੈੱਟ ਆ ਰਹੀ ਆ, ਫੌਜੀ ਤੋਂ ਇਹੀ ਲੜੀ ਨਹੀਂ।
ਅੱਜ ਛੁੱਟੀ ਕਰਕੇ ਅੱਜ ਮੁੰਡੇ ਪੂਰੇ ਭਾਰੀ ਇਕੱਠ ਹੋਇਆ ਹੈਗਾ ਮੁੰਡਿਆਂ ਦਾ, ਸੇਵਾ ਨਿਭਾ ਰਹੇ।
ਭਾਰੀ ਇਕੱਠ ਹੋਇਆ, ਭਾਰੀ ਇਕੱਠ, ਭਾਰੀ ਇਕੱਠ। ਮੁੰਡੇ ਬੁਰਸ਼ ਰੱਖਣ ਨਹੀਂ ਜਾ ਰਹੇ ਘਰ, ਬੁਰਸ਼ ਰੱਖਣ ਨਹੀਂ ਜਾ ਰਹੇ, ਬੁਰਸ਼ ਵੀ।
ਇਹ ਹੈ ਮੁੰਡਾ ਕਾਲੂ, ਬਾਜ ਹੈ ਮੁੰਡਾ, ਬਾਜ ਹੈ ਵੀ।
ਆਏ ਓਏ, ਲੜੀਆਂ ਮੂੰਹ ਤੇ ਪੈ ਰਹੀਆਂ ਆ।
ਹਾਂਜੀ, ਢੋਲ ਲਿਆਓ ਮਹਾਰਾਜ।
ਢੋਲ ਲਈਏ ਹਮਾਂ
ਮਾਨ ਸਾਹਿਬ ਕਹਿ ਰਹੇ ਹੈ, ਮਾਨ ਸਾਹਿਬ ਕਹਿ ਰਹੇ ਹੈ ਕਿ ਅੱਜ
ਮੁੰਡਾ ਮਾਨ ਸਾਹਿਬ ਕੀ ਕਹਿ ਰਹੇ ਆ, ਬਿਆਨ ਕਿੱਥੇ? ਫਿਰ ਮੈਕ ਦੇ ਮੈਕ ਬਿਆਨ, ਮੈਂ ਚ ਲੈਣੇ ਬਿਆਨ।
ਮੈਂ ਢੋਲ ਲਈਏ ਹਮਾਂ ਨੂੰ,
ਮਹਾਰਾਜ ਜ਼ਰੂਰ ਲਿਆ, ਤੁਹਾਡੀ ਸੇਵਾ ਪ੍ਰਵਾਨ ਹੋਏਗੀ ਜੇ ਤੁਸੀਂ ਢੋਲ ਦੀ ਸੇਵਾ ਮਾਨ ਸਾਹਿਬ ਵੱਲੋਂ।
ਢੋਲ ਦੀ ਸੇਵਾ ਮਾਨ ਸਾਹਿਬ ਵੱਲੋਂ, ਗੱਜ ਵੱਜ ਕੇ ਢੋਲ
ਢੋਲ ਲਿਆਣੇ ਸ਼ਾਮ ਨੂੰ।
ਗੱਜ ਵੱਜ ਕੇ ਇੱਕ ਵਾਰ ਜ਼ੋਰਦਾਰ ਜੈਕਾਰਾ ਲਾ ਦੇ ਮੁੰਡਾ ਮਾਨ ਸਾਹਿਬ ਦੇ।
ਦੀ ਸੇਵਾ ਮਾਨ ਸਾਹਿਬ ਵੱਲੋਂ। ਜੈਕਾਰਾ ਲਾ, ਜੈਕਾਰਾ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ।
ਜੈ।
ਬਹੁਤ ਹੀ ਪਿਆਰੀ ਆਵਾਜ਼, ਬਹੁਤ ਹੀ ਸੋਹਣੀ।
ਇਹ ਆਪਣੇ ਜ਼ਮਾਨੇ ਦੇ ਕਲਾਕਾਰ ਰਹਿ ਚੁੱਕੇ ਹੈ, ਮਾਨ ਸਾਹਿਬ ਦੇ ਚੇਲੇ ਹੈ ਜੀ ਇਹ।
ਇਹਨਾਂ ਦੇ ਅਖਾੜਿਆਂ ਤੇ ਮੋਟਰਸਾਈਕਲ ਚੋਰੀ ਹੁੰਦੇ ਰਹੇ ਆ।
ਬੁੱਲਾ ਆ ਗਿਆ ਬੁੱਲਾ।
ਦੇਖ ਸਕਦੇ ਮਾਨ ਸਾਹਿਬ।
ਭਾਜੀ ਖੱਟ ਵਿੱਚ ਚੋਰਾਂ ਨੇ ਜਦੋਂ ਵੀ ਸਟੇਜ ਲੈਂਦੇ ਨੇ, ਸਭ ਤੋਂ ਪਹਿਲਾਂ ਮੋਟਰਸਾਈਕਲ ਤਾਂ ਮੇਰਾ ਚੋਰੀ ਹੋਇਆ ਭਾਜੀ ਇਹਨਾਂ ਦੇ ਅਖਾੜੇ ਵਿੱਚ।
ਉਹ ਮੋਟਰਸਾਈਕਲ ਦੀ ਇੰਨੀ ਮਾਰ ਹਜੇ ਤੱਕ ਨਹੀਂ ਲੱਭਿਆ ਹੀ ਨਹੀਂ ਲੱਭਦਾ ਉਹ। ਪਤੰਦਰਾਂ ਨੇ ਪੱਠੇ ਢੋਣ ਨੂੰ ਹੀ ਰੱਖਿਆ ਹੋਇਆ ਉਹ ਤਾਂ।
ਹੁਣ ਤੁਸੀਂ ਮਹਾਰਾਜ ਕੁਝ ਕਹਿਣਾ ਚਾਹੁੰਦੇ ਹੋ?
ਬੁੱਲਾ ਜੀ।
ਭਾਜੀ ਬਿਆਨ ਦੇਣੇ ਪੈਣੇ ਆ, ਨਹੀਂ ਤਾਂ ਜੁੱਤੀਆਂ ਪੈਣੀਆਂ। ਕੁਛ ਬੋਲੋ।
ਭਾਜੀ ਕੁਝ ਬੋਲੋ।
ਚੀਕ ਹੀ ਫੇਰ ਦਿਓ ਭਾਜੀ, ਕੈਮਰੇ ਅੱਗੇ ਆਓ।
ਨਾਰੇ ਲਾ ਦੇ। ਮੈਂ ਕੁਝ ਬੋਲਣਾ ਚਾਹੁੰਦਾ ਮੈਂ।
ਤੂੰ ਯਾਰ ਉਲਟਾ ਹੀ ਬੋਲਦਾ, ਰਾਤ ਵਾਲਾ ਹੈਗਾ ਤੂੰ।
ਲਓ ਜੀ, ਇਹ ਭਗਤ ਰਾਮ ਜੀ ਦਾ ਮੁੰਡਾ ਕਾਲੂ ਰਾਮ ਜੀ ਹੈ ਇਹ।
ਕਾਲੂ ਰਾਮ ਜੀ, ਵਾਹ ਜੀ ਵਾਹ। ਚਿੱਟੇ ਚੋਲ ਜਿਨ੍ਹਾਂ ਨੇ ਰਿਕਾਰਡ ਹੀ ਰਾਤ ਵਾਲੇ ਰਿਕਾਰਡ ਆ ਇਹਨਾਂ ਦੇ।
ਇਹ ਨਹੀਂ ਯਾਰ,
ਤੂੰ ਚੱਲਿਆ ਯਾਰ ਘਰ ਜਾ, ਬਲੌਗ ਤੋਂ ਤੈਨੂੰ ਤੇਰੀ ਸ਼ਕਲ ਹੀ ਬਲਰ ਕਰ ਦੇਣੀ।
ਅਰਵਿੰਦਰ ਮੰਦਰ ਚ ਲਿਆ ਜਾਮਣੀ ਹੈ, ਮੰਦਰ ਚ ਵੀ ਜਾਮਣੀ ਲੜੀ
ਜਾ ਲਿਆ ਇਹ ਛੱਡ ਦੇ। ਬੋਲ ਯਾਰ ਪਿੰਦੇ, ਬਲੌਗ ਬਣਾਦਾ ਤੂੰ ਕੀ ਕਰਨਾ ਹੈ?
ਜਿੰਨੀਆਂ ਵੀ ਸਾਰੀ ਲੈ, ਜਿੰਨੀਆਂ ਵੀ ਹੈਗੀਆਂ,
ਛੱਡ ਤਾਂ ਬੋਲਣਾ ਤਾਂ ਕੁੱਖ ਹੈ ਹੀ
ਭਰਾ ਨਹੀਂ
ਜਿੰਨੀਆਂ ਵੀ ਹੈਗੀਆਂ ਸਾਰੇ ਲੈ, ਜਿੰਨੀਆਂ ਵੀ ਹੈਗੀਆਂ।
ਨਹੀਂ।
ਸਵੇਰੇ ਕਿਤੇ ਅੱਜ ਕੱਲ ਇਹ ਮੁੰਡੇ ਹੋਣੇ
ਬੋਲ, ਬੋ ਆ ਗਿਆ
ਚਾਹ ਪਕੌੜਾ ਖਾਧਾ ਮੈਨੂੰ ਡਾਲਿਆ।
ਸਾਡੇ ਕੋਲ ਸਵੇਰੇ ਉੱਠਿਆ ਨਹੀਂ ਜਾ ਰਿਹਾ, ਗਲੇ ਦੀ ਥੋੜੀ ਖਰਾਬੀ ਕਰਕੇ, ਗਲੇ ਦੀ ਥੋੜੀ ਖਰਾਬੀ ਕਰਕੇ।
ਚਾਹ ਪਕੌੜਾ। ਇਧਰ ਦੇ ਮੈਕ ਇਹਨੂੰ, ਮੈਕ ਦੇ ਮੈਕ। ਉਹ ਕਹਿੰਦਾ ਬੋਲਣਾ ਕੋ ਚੀਕ ਮਾਰਨੀ ਕੋਈ ਪਤੰਗ ਉੱਡਿਆ ਦੇ ਇੱਥੇ, ਪਤੰਗ ਉੱਡੇ ਚੀਕ ਮਾਰਨੀ। ਜਕਾਰਾ ਲਾ 1 2 3 4 ਵਾਲਾ।
ਗੋਰੇ ਭਾਈ ਤੁਸੀਂ ਪ੍ਰਭਾਤ ਫੇਰੀ ਗਏ ਸੀਗੇ।
ਬਹੁਤ ਹੀ ਸੋਹਣੀ ਪ੍ਰਭਾਤ ਫੇਰੀ ਸੀ। ਪ੍ਰਭਾਤ ਫੇਰੀ ਤੇ ਮੈਂ ਸਿਰਫ ਪਕੌੜਿਆਂ ਕਰਕੇ ਉੱਠਿਆ, ਹੋਰ ਕੋਈ ਚੀਜ਼ ਮੈਨੂੰ ਨਹੀਂ ਠਾਲ ਸਕੀ। ਪਕੌੜਿਆਂ ਨੇ ਮੈਨੂੰ ਠਾਲਿਆ ਅੱਜ।
ਭਾਈ ਤੁਸੀਂ ਆਪਣੀ ਵਾਰ ਪਕੌੜੇ ਖਾ ਲਏ ਚੱਲ ਪਾਓਗੇ ਪਰ
ਪਕੌੜੇ ਭਾਜੀ
ਨਹੀਂ, ਇਹ ਤੁਹਾਨੂੰ ਪਹਿਲਾਂ ਹੀ ਖਬਰ ਮਿਲ ਚੁੱਕੀ ਸੀ।
ਪਕੌੜੇ ਖਾਣ ਲਈ। ਭਾਜੀ ਇਹਨਾਂ ਨਾਲ ਵੀ, ਇਹਨਾਂ ਨੂੰ ਇੰਟਰਵਿਊ ਨਹੀਂ ਕਰਾਇਆ
ਕੋਈ ਗੱਲ ਨਹੀਂ ਭਾਜੀ, ਇਹ ਵੀ ਜ਼ਰੂਰ ਆਣਗੇ, ਕੈਮਰੇ ਮੂਹਰੇ ਆਣਗੇ ਜਦੋਂ ਇਹਨਾਂ ਦਾ ਟਾਈਮ ਹੋਵੇ।
ਭਾਜੀ।
ਤੁਹਾਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਹੈ ਵੀ ਪਕੌੜੇ ਅੱਜ ਮਿਲਣਗੇ ਪ੍ਰਭਾਤ ਫੇਰੀ।
ਹਾਂਜੀ ਹਾਂਜੀ ਭਾਜੀ, ਇੱਧਰ ਨੂੰ ਆਓ ਯਾਰ, ਧੁੱਪੇ ਯਾਰ, ਇੱਧਰ ਨੂੰ ਮੂੰਹ ਘੁਮਾਓ, ਇੱਕ ਵਾਰੀ ਫੇਰ ਪੁੱਛੋ ਹੁਣ।
ਭਾਈ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਚੁੱਕਾ ਹੈ ਵੀ ਅੱਜ ਪਕੌੜੇ ਪ੍ਰਭਾਤ ਫੇਰੀ ਵਿੱਚ ਨੌਸ਼ਹਿਰੇ।
ਹਾਂਜੀ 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 ਭਾਜੀ, ਇਹ ਤਾਂ ਸੂਤਰਾਂ ਵੱਲੋਂ ਖਬਰ ਆ ਜਾਂਦੀ ਹੈ ਕਿ ਪਕੌੜੇ ਅੱਜ, ਤਾਂ ਉਹਦੇ ਕਰਕੇ ਸਾਨੂੰ ਉੱਠਣਾ ਪੈ ਗਿਆ।
ਅੱਛਾ ਜੀ,
ਉੱਦਾਂ ਨਹੀਂ ਆਪਾਂ ਕੋਈ ਸੰਤਰੇ ਮੱਠੀਆਂ ਮੁੱਠੀਆਂ ਕਰਕੇ ਨਹੀਂ ਉੱਠਦੇ, ਪਕੌੜਿਆਂ ਨਾਲ ਪਿਆਰ ਹੈ ਸਾਡਾ।
ਅੱਛਾ ਜੀ, ਅੱਛਾ ਜੀ।
ਤੂੰ ਨਹੀਂ ਦੇਣਾ ਯਾਰ ਤੈਨੂੰ ਮੈਂ ਸਾਲਾ ਮੈਰੀ ਮੈਰੀ
ਓ ਯਾਰ ਮੈਂ ਤੇਰਾ ਤੋਂ ਬਈ ਕਿਹੜੇ ਬੰਦੇ ਲਈ ਤੇਰੀ ਆਪਣੀ ਨਾਲ ਗੈਂਗ ਕਿਹੜੀ ਤੁਹਾਡੀ
ਗੈਂਗ ਭਾਜੀ, ਬਹੁਤ ਹੀ ਪਕੌੜਾ ਗੈਂਗ, ਪਕੌੜਾ ਗੈਂਗ ਨਾਲ ਕੈਮਰਾ ਘੁਮਾਵਾਂਗੇ ਆਪਾਂ। ਸਭ ਤੋਂ ਵੱਡੇ ਪਕੌੜਾ ਗੈਂਗ, ਬਾਦਸ਼ਾਹ ਪਕੌੜਾ ਗੈਂਗ ਦੇ ਪਹਿਲੇ ਅੱਗੇ ਬੁੱਲਾ।
ਦੱਸਿਓ ਭਾਈ, ਮਾੜਾ ਬਿਆਨ ਕਰੋ ਭਾਈ, ਬਿਆਨ ਕਰੋ ਜਲਦੀ।
ਬਿਆਨ ਕੋਈ ਨਵਾਂ ਬੰਦਾ ਲਿਆਣਾ, ਇੰਟਰਵਿਊ ਲਈ ਉਹਦਾ।
ਵਾਹ ਜੀ, ਇਹ ਰੋਟੀ ਸਾਲਿਆ ਤੇਰੀ ਗੈਂਗ ਕਹਿੰਦੀ ਏ।
ਉਹ ਭਾਜੀ ਨਵਾਂ ਬੰਦਾ ਆਂਦੇ ਸੇਵਾ ਤੇ ਚੜ ਗਿਆ ਹੋਇਆ ਭਾਜੀ, ਇਹਨਾਂ ਦੀ ਸੇਵਾ ਵੀ
ਰੋਨੀ ਉਹਨਾਂ ਦਾ,
ਉਹ ਆਇਆ, ਉਹ ਬਿਆਨ ਲੈ ਉਹਦਾ।
ਪ੍ਰਵਾਨ ਕੀਤੀ ਜਾਵੇ।
ਇਹਦੇ ਕੀ ਬਿਆਨ ਲੈਣੇ। ਨਸ਼ਹਿਰੀਆ ਸੋਨੂ ਹੁਣੀ, ਕੁਆਰਾ ਚਾਚਾ ਆਪਣੇ ਆਪ ਨੂੰ ਕੁਆਰਾ ਦੱਸ ਰਿਹਾ ਕਿ ਇਹ ਬੰਦਾ ਦੇਖੋ ਵਾਕਈ ਕੁਆਰਾ ਇਹ।
ਥੱਲੇ ਗਾੜੀ ਨੂੰ ਪਹਿਲੇ ਥੱਲੇ ਬੰਨ ਥੱਲੇ
ਪੁੱਛ ਇਹਨੂੰ।
ਓਏ ਥੱਲੇ ਬੰਨ
ਉਹ ਮੈਕ ਕਿਹਨੇ ਲੈ ਲਿਆ?
ਖੰਭਿਆਂ ਦੇ ਤਾਂ ਮੁੰਡੇ ਇਹਨੇ ਚੜੀ ਆ ਦੇ ਲੈ ਵੀ।
ਉਹ ਕਹਿੰਦੇ ਪੁਰਾਣੇ ਖੁੰਡ ਆਏ ਹੋਏ ਆ,
ਉਹ ਪੰਮੀ ਬਾਦਸ਼ਾਹ ਦਾ ਮੁੰਡੂ ਹੈ ਲੱਕੀ, ਇਹਦਾ ਵੀ ਬਹੁਤ ਨਾਮ ਵੱਜ ਰਿਹਾ ਅੱਜ ਕੱਲ।
6-6 ਫੁੱਟੇ
ਵਿੱਚ ਕਹਿੰਦਾ ਚਿੱਠੀ
ਚਿੱਟੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਚੌਲ ਥੱਲੇ ਲੱਗ ਗਏ, ਮੁੰਡਾ ਕਾਲਾ ਰਹਿ ਗਿਆ।
ਕਾਲਾ ਰਹਿ ਗਿਆ ਇਸ ਕਰਕੇ ਇਹ
ਕਹਿੰਦਾ ਆਪਣੇ ਆਪ ਨੂੰ ਕੁਆਰਾ ਦੱਸ ਰਿਹਾ ਮੁੰਡਾ ਇਹ, ਵਾਕਈ ਕੁਆਰਾ ਦੇਖੋ ਇਹਦੇ ਹਾਲ। ਬਾਵੇ ਦਾ ਇੰਟਰਵਿਊ ਲੈ, ਬਾਵੇ ਦਾ ਇੰਟਰਵਿਊ ਬਣਦਾ ਆ, ਨਹੀਂ ਤਾਂ ਇੱਥੋਂ ਹੀ ਮੋੜ ਆਇਆ ਜਾਵੇ
ਬਾਬਾ ਜੀ ਆਏ ਨੇ ਕਹਿੰਦੇ, ਬਾਬਾ ਜੀ ਆਏ ਨੇ।
ਭਾਜੀ, ਇਹ ਹੈ
ਹੁਣ।
ਅਮਰ ਪਤੰਗ
ਮੁੰਡਾ ਕਲਾਕਾਰ।
ਡਰ ਰਿਹਾ ਵੀਰ, ਡਰ ਰਿਹਾ ਵੀਰ, ਕੱਢ ਰਿਹਾ, ਡਰ ਰਿਹਾ, ਡਰ ਰਿਹਾ ਵੀਰਾ ਡਰ ਬਾਬਾ।
ਕੱਲ ਕਹਿੰਦੇ ਬਹੁਤ ਪਤੰਗ ਉਡਾਏ ਨੇ, ਪੂਰਾ ਇੰਜੋਇਮੈਂਟ ਕੀਤਾ। ਲਓ ਜੀ, ਇਹਨਾਂ ਦੀ ਆਵਾਜ਼ ਸੁਣੋ ਹੁਣ।
ਬੁੱਲਾ ਇਹਦਾ ਤਾਂ ਖਾਤਾ ਹੀ ਨਹੀਂ ਖੁੱਲਿਆ ਪੂਰੀ।
ਇਹ ਉੱਪਰ
ਹੁਣ ਉਹ ਫਿਰ
ਖਾਤਾ ਹੀ ਨਹੀਂ ਖੁੱਲਿਆ ਹੋਇਆ।
ਖਾਤਾ ਹੀ ਨਹੀਂ ਖੁੱਲਿਆ।
ਲੰਗਰ ਬਾਰੇ ਦੱਸ ਕਦੋਂ ਆ ਖਾਣਾ ਹੀ ਹੈ? ਲੰਗਰ ਬਾਰੇ ਦੱਸਿਆ ਜਾਵੇ ਹੁਣ 1 ਤਰੀਕ ਨੂੰ ਹੀ ਆ ਸਾਲਿਆ। ਤਾਂ ਪਾਣ ਨਹੀਂ ਬਣਾਇਆ ਇਹ।
ਅੱਜ ਪਕੌੜਿਆਂ ਲੰਗਰ ਜਾਂ ਗੋਰਾ ਪਾਣੀ ਜਾਂ ਮੈਂ
ਲੰਗਰ ਬਾਰੇ ਦੱਸਿਆ ਜਾਵੇ, ਸੰਗਤ ਲੰਗਰ ਬਾਰੇ ਸੁਣਨਾ ਚਾਹੁੰਦੀ, ਕਦੋਂ ਕਰਾਇਆ ਜਾ ਰਿਹਾ?
ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਲੰਗਰ 1 ਤਰੀਕ ਨੂੰ ਕਰਵਾਇਆ ਜਾ ਰਿਹਾ ਪਿੰਡ ਗੋਡਾ ਦੇ ਮੰਦਿਰ ਦੇ ਵਿੱਚ।
ਹੁਮ ਹੁਮਾ ਕੇ ਸੰਗਤ ਪੁੱਜੋ, ਜਿੱਥੋਂ ਤੱਕ ਵੀਡੀਓ ਪੁੱਜ ਰਹੀ ਹੈ।
ਪੂਰੀ ਹੁਮ ਹੁਮਾ ਕੇ ਸੰਗਤ ਨੇ, ਜਿੱਥੋਂ ਤੱਕ ਵੀ ਆਵਾਜ਼ ਵੀਡੀਓ ਪਹੁੰਚਦੀ ਹੈ, ਸਾਰੀ ਸੰਗਤ ਨੇ ਆਣਾ, ਲੰਗਰ ਛਕਣਾ ਤੇ ਬਾਬੇ ਰਵਿਦਾਸ ਦੇ ਦੀ ਸੇਵਾ ਕਰਨੀ ਹੈ ਜੀ ਖੂਬ।
ਹੁਣ ਮੈਂ ਖੁੱਲ ਗਈ ਫੇਰ।
ਲੋ ਜੀ, ਲੰਗਰ ਛਕਣਾ ਸਾਰਿਆਂ ਨੇ। ਫੌਜੀ ਭਾਜੀ ਕੁਝ ਦੱਸਣਗੇ।
ਯਾਰ ਤੇ ਮੇਰੇ ਨਹੀਂ ਖੁੱਲੀ ਤਾਂ ਠੀਕ ਹੈ।
ਮੈਂ ਦਿੱਤਾ ਜਾਵੇ ਠੇਕੇਦਾਰ ਜੀ, ਸਾਰਿਆਂ ਨੂੰ ਬਹੁਤ ਹੀ ਮਾਣ ਤੇ ਸਤਿਕਾਰਯੋਗ ਨਾਲ ਕਿਹਾ ਜਾਂਦਾ ਹੈ।
ਨਸ਼ੇੜੀ ਲੱਗਾ।
ਬਹੁਤ ਸੋਹਣੀ ਆਵਾਜ਼।
ਬਹੁਤ ਹੀ ਸੇਵਾ ਕਰੋ।
ਜੈਕਾਰਾ ਹੋ ਜੇ, ਇਹ ਬਾਤ।
ਅਗਲੇ ਹਫ਼ਤੇ ਐਤਵਾਰ ਨੂੰ, ਜਿਵੇਂ ਕਿ 1 ਤਰੀਕ ਨੂੰ ਲੰਗਰ ਲਗਾਇਆ ਜਾ ਰਿਹਾ ਹੈ।
ਨਸ਼ੇੜੀ ਲੱਗਾ ਸਾਲਾ।
ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ।
ਐ ਨਹੀਂ ਬੋਲਣੇ ਆ, ਧੂਮ ਧਾਮ 10 ਵਾਰੀ ਬੋਲਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਹੀ ਭਾਰੀ ਜੈਕਾਰਾ ਨੌਸ਼ਹਿਰੇ ਵੱਲੋਂ।
ਮੁੰਡਾ ਨੌਸ਼ਹਿਰੇ ਤੋਂ ਉੱਠ ਕੇ ਆਇਆ। ਸੁੰਮੀ ਦੀ ਸੇਵਾ ਵੀ ਬਹੁਤ ਲੱਗ ਰਹੀ ਹੈ। ਸੁੰਮੀ ਵੀ ਬਹੁਤ ਹੀ ਸੇਵਾ ਨਿਭਾ ਰਿਹਾ ਹੈ, ਦੇਖ ਸਕਦੇ ਤੁਸੀਂ। ਲੱਕੀ ਵੀ, ਲੱਕੀ ਵੀ ਕਹਿੰਦੇ 9 ਫੁੱਟ ਗੱਭਰੂ ਆ ਜ਼ਿਆਦਾ।
ਲੱਕੀ ਬਈ ਸਾਡਾ।
10 ਫੁੱਟ ਹੋਇਆ, ਕੁਲਚੇ ਕਰ ਦੋ।
ਰੋਨੀ ਭਾਈ।
ਸਾਡਾ ਭਰਾ ਬੋਨੂ ਪਲੇਅਰ, ਬੋਨੂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਬਹੁਤ ਹੀ ਸੋਹਣੀ ਸਤਿ ਸ੍ਰੀ ਅਕਾਲ।
ਚਾਰਜ ਹੋਣਾ।